ਇਹ ਉਹ ਲੋਕ ਨੇ, ਜ਼ਾਲਮ ਲੋਕ ਨੇ, ਜਿਹੜੇ ਸਾਡੇ ਹਿੰਦੁਸਤਾਨ ਤੋਂ ਨਫ਼ਰਤ ਕਰਦੇ ਨੇ।
ਉਹ ਤਾਕਤਾਂ ਕਿਹੜੀਆਂ ਨੇ ਜਿਹੜੀਆਂ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੀਆਂ? ਸੰਵਿਧਾਨ ਨੂੰ ਜਲਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ।
ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ।
ਇੱਕ ਵਿਅਕਤੀ ਗ੍ਰਿਫਤਾਰ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਉੱਚ ਪੱਧਰੀ ਜਾਂਚ ਕਰੋ, ਪਿੱਛੇ ਦੇਖੋ ਹੋਰ ਕਿਹੜੀਆਂ ਤਾਕਤਾਂ ਨੇ।
ਗਣਤੰਤਰ ਦਿਵਸ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜੋ ਛੇੜਛਾੜ ਹੋਈ, ਉਸ ਦੇ ਰੋਸ ਵਜੋਂ ਪੂਰੇ ਦੇਸ਼ ਦੇ ਵਿੱਚ ਹੀ ਪ੍ਰਦਰਸ਼ਨ ਦੇਖਣ ਨੂੰ ਮਿਲੇ। ਅਤੇ ਗੱਲ ਕੀਤੀ ਜਾਵੇ ਅੱਜ ਸੰਗਰੂਰ ਸ਼ਹਿਰ ਦੀ, ਤਾਂ ਸੰਗਰੂਰ ਸ਼ਹਿਰ ਨੂੰ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦੁਕਾਨਾਂ ਹਨ ਜੋ ਬੰਦ ਰੱਖਣ ਦਾ ਸੱਦਾ ਦਿੱਤਾ ਗਿਆ ਸੀ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਅਤੇ ਉਸ ਦਾ ਵਪਾਰ ਮੰਡਲ ਨੇ ਵੀ ਸਮਰਥਨ ਕੀਤਾ ਤੇ ਅੱਜ ਸੰਗਰੂਰ ਬਾਰਾਂ ਵਜੇ ਤੱਕ ਮੁਕੰਮਲ ਤੌਰ ਤੇ ਬੰਦ ਹੈ। ਸਾਡੇ ਨਾਲ ਜਥੇਬੰਦੀ ਦਾ ਆਗੂ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਸ਼ਕਤੀਜੀਤ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਸੰਗਰੂਰ ਨੌ ਤੋਂ ਬੰਦ ਦਾ ਸੱਦਾ ਸੀਗਾ?
ਜੋ ਬੀਤੇ ਦਿਨੀ ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਵਾਲੇ ਦਿਨ ਬੜੀ ਮੰਦਭਾਗੀ ਘਟਨਾ ਹੋਈ ਸੀ, ਜਿਹਨੂੰ ਲੈ ਕੇ ਅੱਜ ਸਮੂਹ ਵੱਖ-ਵੱਖ ਐਸਸੀ ਜਥੇਬੰਦੀਆਂ ਵੱਲੋਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਤੇ ਜਿੰਨੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਡੇ ਲੋਕ ਨੇ, ਸਾਰੇ ਅੱਜ ਅਸੀਂ ਉਰੇ ਇਕੱਠੇ ਹੋਏ ਆ। ਅਸੀਂ ਅੱਜ ਸੰਗਰੂਰ ਨੂੰ ਬਾਰਾਂ ਵਜੇ ਤੱਕ ਬੰਦ ਦਾ ਐਲਾਨ ਕੀਤਾ ਹੈ। ਸੋ ਅਸੀਂ ਸਾਰੇ ਹੀ ਜਿੰਨੇ ਵਪਾਰ ਮੰਡਲ ਦੇ ਆਗੂ ਸਾਹਿਬਾਨ ਨੇ, ਵਪਾਰ ਮੰਡਲ ਦੇ ਪ੍ਰਧਾਨ ਨੇ, ਜਿੰਨੇ ਸਾਡੇ ਸ਼ਹਿਰੀ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹ ਇਸ ਰੋਸ ਵਿੱਚ ਸਾਡਾ ਸਾਥ ਦੇ ਰਹੇ ਨੇ ਤੇ ਜਿਹੜਾ ਅੱਜ ਸਾਡਾ ਇਹ ਰੋਸ ਮਾਰਚ ਹੈ, ਅਸੀਂ ਬੜੇ ਸ਼ਾਂਤੀਪੂਰਵਕ ਢੰਗ ਨਾਲ ਇਹ ਅਸੀਂ ਆਪਦਾ ਰੋਸ ਜਤਾਵਾਂਗੇ।
ਕਿੰਨਾ ਕੁ ਸਮਰਥਨ ਮਿਲ ਰਿਹਾ ਹੈ ਦੁਕਾਨਦਾਰਾਂ ਵੱਲੋਂ?
ਲੋਕਾਂ ਦਾ ਬਹੁਤ ਚੰਗਾ ਸਮਰਥਨ ਮਿਲ ਰਿਹਾ ਹੈ। ਇਹ ਸਿਰਫ ਇਹ ਨਹੀਂ ਹੈਗਾ ਕੋਈ ਐਸੀ ਸਾਡੇ ਜਥੇਬੰਦੀਆਂ ਹੀ ਨੇ, ਤੁਸੀਂ ਉਰੇ ਦੇਖ ਰਹੇ ਹੋਵੋਗੇ ਸਮੂਹ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਬਾਕੀ ਹੋਰ ਜਿੰਨੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਕਿਉਂਕਿ ਬਾਬਾ ਸਾਹਿਬ ਇਕੱਲੇ ਇੱਕ ਐਸੀਆਂ ਦੇ ਨਹੀਂ, ਸਮੂਹ ਸੰਵਿਧਾਨ ਰਚੇਤਾ ਨੇ। ਸਾਰੇ ਬਾਬਾ ਸਾਹਿਬ ਨੂੰ ਜਿਹੜੇ ਪਿਆਰ ਕਰਦੇ ਨੇ, ਉਹ ਸਭ ਅਸੀਂ ਉਰੇ ਇਕੱਤਰਿਤ ਇਕੱਠੇ ਹੋਏ ਹੋਏ ਹਾਂ।
ਕੀ ਕਹਿਣਾ ਚਾਹੋਗੇ ਵੀਰ?
ਦੇਖੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਛੱਬੀ ਜਨਵਰੀ ਵਾਲੇ ਦਿਨ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਨਾਲ ਹੀ ਸੰਵਿਧਾਨ ਨੂੰ ਜਲਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਰੋਸ ਵਜੋਂ ਅੱਜ ਜਿਹੜਾ ਹੈ ਐਸਸੀ ਭਾਈਚਾਰਾ ਤੇ ਓਬੀਸੀ ਭਾਈਚਾਰਾ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸੰਗਰੂਰ ਬੰਦ ਦਾ ਐਲਾਨ ਕੀਤਾ ਗਿਆ ਤੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਣਾ ਹੈ। ਤੇ ਜਿੱਥੇ ਅਸੀਂ ਮੰਗ ਕਰਦੇ ਹਾਂ ਕਿ ਵੀ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਨੇ ਜਿਨ੍ਹਾਂ ਨੇ ਇਹੋ ਜਿਹਾ ਸਾਡਾ ਸੰਵਿਧਾਨ ਜਲਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ। ਨਾਲ ਹੀ ਇਹ ਪਤਾ ਕੀਤਾ ਜਾਵੇ, ਕਿਉਂਕਿ ਉਹ ਨੌਜਵਾਨ ਬਾਹਰੋਂ ਆਇਆ, ਬਾਹਰੋਂ ਆਉਂਦੇ ਸਾਰ ਉਸਨੇ ਉਤਰਦੇ ਸਾਰ ਹੀ ਬਾਬਾ ਸਾਹਿਬ ਦੀ ਜਿਹੜੀ ਸਾਡੀ ਗੁਰੂਆਂ ਦੀ ਪੀਰਾਂ ਦੀ ਧਰਤੀ ਹੈ, ਜਿੱਥੋਂ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ ਹੈ ਵੀ ਸਾਡਾ ਏਕਤਾ ਸਾਡੀ ਬਣੀ ਰਹੇ, ਉੱਥੇ ਜਾ ਕੇ ਹੀ ਕਿਉਂ ਇਹ ਜਿਹੜਾ ਹੈ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਜਿਹੜਾ ਨੌਜਵਾਨ ਹੈ ਬੇਸ਼ੱਕ ਉਹ ਪਕੜਿਆ ਗਿਆ, ਲੇਕਿਨ ਉਹਦੇ ਪਿੱਛੇ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਕਿਹੜੀਆਂ ਤਾਕਤਾਂ ਨੇ, ਉਹਨਾਂ ਨੂੰ ਵੀ ਫੜਿਆ ਜਾਵੇ ਤੇ ਨਾਲ ਹੀ ਇਹੋ ਜਿਹਾ ਕਾਨੂੰਨ ਜਿਹੜਾ ਜਿਹੜਾ ਦੋ- ਜਿਹੜਾ ਦੇਸ਼ ਦਰੋਹ ਦਾ ਪਰਚਾ ਤਾਂ ਪੈਣਾ, ਮੈਂ ਕਹਿੰਦਾ ਇਹੋ ਜਿਹਾ ਕਾਨੂੰਨ ਹੋ ਜਾ ਹੋਣਾ ਚਾਹੀਦਾ ਇੱਕ ਹੋਰ ਕਿ ਵੀ ਇਹੋ ਜਿਹਾ ਸੋਚੇ ਵੀ ਨਾ ਕੋਈ ਵੀ ਜੇ ਵੀ ਇਹੋ ਜਿਹੀ ਕੋਈ ਸਾਡੇ ਪੰਜਾਬ ਦੇ ਵਿੱਚ ਘਟਨਾ ਅੱਗੇ ਤੋਂ ਹੋਵੇ ਤੇ ਉਹਨਾਂ ਦੇ ਹੋ ਇਹੋ ਜਿਹੀ ਘਟਨਾ ਸੋਚਣ ਲੱਗੇ ਵੀ ਉਹਨਾਂ ਰੂਹ ਕੰਬੇ ਕਿ ਵੀ ਮੈਨੂੰ ਕਿਸੇ ਨਾ ਕਿਸੇ ਐਡੀ ਤਕੜੀ ਸਜ਼ਾ ਮਿਲਣੀ ਹੈ ਕਿ ਕਿਸੇ ਨੇ ਮੇਰਾ ਸਾਥ ਨਹੀਂ ਦੇਣਾ। ਉਸ ਰੋਸ ਵਜੋਂ ਅੱਜ ਅਸੀਂ ਸਾਡਾ ਅਸੀਂ ਜਿੱਥੇ ਵਪਾਰ ਮੰਡਲ ਦਾ ਵੀ ਖਾਸ ਕਰਕੇ ਧਿਆਨ ਦੇ- ਅ, ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਅੱਜ ਸਾਡਾ ਪੂਰਨ ਸਮਰਥਨ ਦਿੱਤਾ ਹੈ ਤੇ ਪੂਰਾ ਅੱਜ ਜਿਹੜਾ ਸੰਗਰੂਰ ਦਾ ਵਪਾਰ ਮੰਡਲ ਜਿਹੜਾ ਹੈ ਉਹ ਬੰਦ ਪਿਆ।
ਪ੍ਰਧਾਨ ਜੀ, ਮਾਂ ਦਾ ਜਿਹਦਾ ਬਿਆਨ ਸਾਹਮਣੇ ਆਏਗਾ ਕਿ ਮੇਰੇ ਨਾਲ ਤਾਂ ਕਾਫੀ ਸਮੇਂ ਤੋਂ ਰਹਿ ਰਹਿ ਨਹੀਂ ਰਿਹਾ ਸੀਗਾ।
ਦੇਖੋ, ਇਹ ਚੀਜ਼ਾਂ ਤਾਂ ਹੁਣ ਪਰਿਵਾਰਕ ਨੇ, ਉਹਨਾਂ ਨੂੰ ਤਾਂ ਹੁਣ ਆਪਣੇ ਬਾਰੇ ਜਿਹੜਾ ਪੱਖ ਹੁੰਦਾ ਤਾਂ ਅਗਲਾ ਆਪਣਾ ਸਾਬਿਤ ਕਰਦਾ ਹੀ ਹੈ, ਪਰ ਮੈਨੂੰ ਲੱਗਦਾ ਹੈ ਜਿੱਥੇ ਤੱਕ ਇਹ ਵੱਡੀਆਂ ਤਾਕਤਾਂ ਨੇ, ਉਹ ਤਾਕਤਾਂ ਬਾਰੇ ਹੀ ਅਸੀਂ ਚਾਹੁੰਦੇ ਹਾਂ ਵੀ ਉਹ ਤਾਕਤਾਂ ਦਾ ਪਤਾ ਕੀਤਾ ਜਾਵੇ ਤੇ ਉਹ ਤਾਕਤਾਂ ਕਿਹੜੀਆਂ ਨੇ ਜਿਹੜੀਆਂ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੀਆਂ ਨੇ।
ਸਾਡੇ ਨਾਲ ਹੋਰ ਆਗੂ ਵੀ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਜੀ?
ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਕਈ ਵਾਰ ਹੋ ਚੁੱਕਿਆ ਕਿ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਜਾ ਚੁੱਕਿਆ ਹੈ, ਲੇਕਿਨ ਜੋ ਕਾਨੂੰਨ ਹੈ, ਕਾਨੂੰਨ ਉਸ ਦੇ ਵਿੱਚ ਉਹ ਆਪਣੀ ਕੋਈ ਸਖਤਾਈ ਨਹੀਂ ਦਿਖਾਉਂਦਾ?
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਦਾ, ਤੁਸੀਂ ਵਧੀਆ ਸਵਾਲ ਕੀਤਾ ਹੈਗਾ। ਇਹ ਇਕੱਲੀ ਸ਼੍ਰੀ ਅੰਮ੍ਰਿਤਸਰ ਦੀ ਗੱਲ ਨਹੀਂ ਹੈਗੀ, ਇਹ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਦੇ ਅੰਦਰ ਕਿਤੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ ਜਾਂਦਾ ਹੈ, ਕਦੇ ਕੋਈ ਹੋਰ ਅੰਗਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਇਹ ਉਹ ਲੋਕ ਨੇ, ਜ਼ਾਲਮ ਲੋਕ ਨੇ ਜਿਹੜੇ ਸਾਡੇ ਹਿੰਦੁਸਤਾਨ ਤੋਂ ਨਫ਼ਰਤ ਕਰਦੇ ਨੇ। ਇਹ ਹਿੰਦੁਸਤਾਨ ਕਹਾਉਣ ਦੇ ਲਾਇਕ ਨਹੀਂ ਹੈਗੇ। ਅਸੀਂ ਚਾਹੁੰਦੇ ਕਿ ਇਦਾਂ ਦੇ ਲੋਕਾਂ ਨੂੰ ਕੋਈ ਮਿਸਾਲੀ ਸਜ਼ਾ ਮਿਲੇ, ਐਨ ਐਸ ਏ ਐਕਟ ਤਹਿਤ ਪਰਚਾ ਦਰਜ ਕਰਕੇ, ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਕੇ ਪਰਮਾਨੈਂਟ ਜੇਲ੍ਹ ਵਿੱਚ ਬੰਦ ਕੀਤਾ ਜਾਵੇ ਇਹਨਾਂ ਨੂੰ।
ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ?
ਇੱਕ ਵਿਅਕਤੀ ਗ੍ਰਿਫਤਾਰ ਕੀਤਾ। ਅਸੀਂ ਮੰਗ ਕਰਦੇ ਹਾਂ ਉੱਚ ਪੱਧਰੀ ਜਾਂਚ ਕਰੋ, ਪਿੱਛੇ ਦੇਖੋ ਹੋਰ ਕਿਹੜੀਆਂ ਤਾਕਤਾਂ ਨੇ, ਹੋਰ ਕਿਹੜੀਆਂ ਤਾਰਾਂ ਜੁੜੀਆਂ ਹੋਈਆਂ ਨੇ, ਹੋਰ ਕਿਹੜੇ ਉਹ ਲੋਕ ਨੇ ਜਿਹੜੇ ਇਦਾਂ ਦੀ ਸ਼ਰਾਰਤਾਂ ਰਚ ਰਹੇ ਨੇ, ਜਿਹੜੇ ਇਦਾਂ ਦੀਆਂ ਸਾਜ਼ਿਸ਼ਾਂ ਬਣਾ ਰਹੇ ਨੇ, ਜੋ ਸਾਨੂੰ ਆਪਸ ਦੇ ਵਿੱਚ ਸਾਡਾ ਫਰਕ ਪਾਉਣ ਦੇ ਲਈ, ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੇ ਲਈ ਕਿਹੜੇ ਉਹ ਲੋਕ ਨੇ, ਉਹਨਾਂ ਦਾ ਚਿਹਰਾ ਬੇਨਕਾਬ ਕਰੋ, ਉਹਨਾਂ ਨੂੰ ਵੀ ਜੇਲ੍ਹਾਂ ਵਿੱਚ ਬੰਦ ਕਰੋ।
ਦੋ ਚਾਰ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀ।
ਬਿਲਕੁਲ ਦੁਬਈ ਤੋਂ ਆਇਆ ਜੀ। ਇਸੇ ਗੱਲ ਦੇਖੋ, ਉਹ ਛੱਬੀ ਜਨਵਰੀ ਦਾ ਦਿਹਾੜਾ ਹੋਵੇ, ਗਣਤੰਤਰ ਦਿਵਸ ਸਾਡੇ ਦੇਸ਼ ਦੇ ਅੰਦਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿੱਥੇ ਇਹ ਘਟਨਾ ਵਾਪਰੀ ਹੈ, ਜਿੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕੁਝ ਨਾਲ ਹੀ ਜਿਹੜਾ ਉਹਦੇ ਇੱਕ ਥਾਣਾ ਵੀ ਬਣਿਆ ਹੋਇਆ। ਸ਼ਰਮ ਦੀ ਗੱਲ ਹੈ ਪੰਜਾਬ ਪੁਲਿਸ ਦੇ ਲਈ, ਥਾਣੇ ਦੇ ਕੋਲੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਛਤਰ ਛਾਇਆ ਦੇ ਹੇਠ ਐਦਾਂ ਦੀ ਹਰਕਤ ਹੋਵੇ, ਬਾਬਾ ਸਾਹਿਬ ਦੇ ਜਿਹੜੇ ਅੰਗਾਂ ਦੀ ਬੇਅਦਬੀ ਕੀਤੀ ਜਾਵੇ, ਸਾਡੇ ਦੇਸ਼ ਦਾ ਸੰਵਿਧਾਨ ਸਾੜਿਆ ਜਾਵੇ। ਮੈਂ ਤਾਂ ਇਹ ਵੀ ਚਾਹੁੰਦਾ ਕਿ ਉੱਥੋਂ ਦੇ ਸੀਪੀ ਨੂੰ, ਉੱਥੋਂ ਦੇ ਏਸੀਪੀ ਨੂੰ, ਉੱਥੋਂ ਦੇ ਥਾਣੇ ਦੇ ਇੰਚਾਰਜ ਨੂੰ ਤੁਰੰਤ ਜਿਹੜਾ ਡਿਸਮਿਸ ਕਰਕੇ ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ।
ਕਿੰਨਾ ਕੁ ਸਮਰਥਨ ਮਿਲ ਰਿਹਾ ਹੈ ਦੁਕਾਨਦਾਰਾਂ ਵੱਲੋਂ?
ਸਾਰੇ ਸ਼ਹਿਰ ਦਾ ਸਮਰਥਨ ਮਿਲ ਰਿਹਾ ਜੀ, ਸਾਰੇ ਸ਼ਹਿਰ ਦਾ, ਚਾਹੇ ਉਹ ਕਿਸੇ ਵੀ ਵਰਗ ਦੇ ਲੋਕ ਨੇ, ਸਭ ਦਾ ਸਮਰਥਨ ਮਿਲ ਰਿਹਾ ਸਾਨੂੰ।
ਕਿੰਨੇ ਵਜੇ ਤੱਕ ਬੰਦ ਰਹੂਗਾ?
ਬਾਰਾਂ ਵਜੇ ਤੱਕ ਦਾ ਬੰਦ।
ਕੋਈ ਰੋਸ ਮਾਰਚ ਕੱਢੋਗੇ?
ਬਿਲਕੁਲ, ਉਸ ਤੋਂ ਬਾਅਦ ਸ਼ੁਰੂ ਕਰ ਰਹੇ ਹਾਂ ਜੀ ਅਸੀਂ, ਹੁਣ ਚੱਲੇ ਬਸ ਇੱਥੋਂ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਨੇ ਕਿਹਾ ਹੈ ਕਿ ਬਾਬਾ ਸਾਹਿਬ ਦੇ ਜੋ ਦੋਸ਼ੀ ਹਨ, ਜਿਨ੍ਹਾਂ ਨੇ ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਹੈ, ਉਹਨਾਂ ਦੇ ਉੱਪਰ ਐਨ ਐਸ ਏ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ। ਜਿਹੜੇ ਕਿ ਇਸ ਦੇ ਪਿੱਛੇ ਮਾਸਟਰਮਾਈਂਡ ਹਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਰੋਸ ਮਾਰਚ ਸ਼ੁਰੂ ਹੋ ਚੁੱਕਾ ਹੈ ਤੇ ਇੱਥੋਂ ਬਾਲਮੀਕੀ ਸਰੋਵਰ ਤੋਂ ਹੁੰਦੇ ਹੋਏ ਇਹ ਮੇਨ ਬਾਜ਼ਾਰਾਂ ਦੇ ਵਿੱਚ ਦੀ ਆਪਣਾ ਰੋਸ ਮਾਰਚ ਕੱਢਦੇ ਹੋਏ ਜਾਣਗੇ ਅਤੇ ਡੀਸੀ ਨੂੰ ਜਾ ਕੇ ਇਹ ਮੰਗ ਪੱਤਰ ਸੌਂਪਣਗੇ ਕਿ ਜੋ ਉਹ ਦੋਸ਼ੀ ਹਨ, ਜੋ ਉਹਨਾਂ ਦੇ ਪਿੱਛੇ ਮਾਸਟਰਮਾਈਂਡ ਹਨ, ਉਹਨਾਂ ਦੇ ਉੱਪਰ ਐਨਐਸਏ ਧਾਰਾ ਲਗਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਹਮਦਰਦ ਟੀਵੀ।